ਆਤਮਾ ਦੇ ਵਿੱਚ ਜੋੜਦੇ ਹਾਂ। ਜਿਹੜੇ ਭੰਗ ਪੀਂਦੇ ਨੇ ਨਾ, ਉਹਨਾਂ ਨੇ ਤੇ ਮਾਫ ਕਰਿਓ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਵੀ ਭੰਗ ਪਿਆ ਦਿੱਤੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਹੇ। ਸਤਿਗੁਰੂ ਜੀ ਕਹਿੰਦੇ ਨੇ, ਜਿਹੜਾ ਬੰਦਾ ਭੰਗ ਪੀਂਦਾ, ਜਿਹੜਾ ਬੰਦਾ ਮਾਸ ਮਛਲੀ ਖਾਂਦਾ, ਜਿਹੜਾ ਬੰਦਾ ਸ਼ਰਾਬ ਪੀਂਦਾ, ਭਾਂਗ ਮਾਛਲੀ ਸੁਰਾ ਪਾਨ, ਜਿਹੜਾ ਇਹਨਾਂ ਚੀਜ਼ਾਂ ਦਾ ਪਾਨ ਕਰਦਾ, ਜਾਂ ਕਈਆਂ ਨੇ ਪਾਨ ਦੇ ਅਰਥੋਂ ਖਾਣ ਵਾਲਾ ਪਾਨ ਵੀ ਕੀਤਾ, ਜਿਹੜਾ ਇਹਨਾਂ ਚੀਜ਼ਾਂ ਦਾ ਸੇਵਨ ਕਰਦਾ ਨਾ, ਕਬੀਰ ਸਾਹਿਬ ਕਹਿੰਦੇ ਨੇ, ਭਾਂਗ ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਨੇਮ ਕੀਏ। ਉਹਦੇ ਤੀਰਥਾਂ ਦੇ ਇਸ਼ਨਾਨ ਕੀਤੇ, ਉਹਦੇ ਵਰਤ ਰੱਖੇ, ਉਹਦੇ ਨੇਮ ਨਿਭਾਏ। ਕਿਉਂਕਿ ਪੁਰਾਤਨ ਸਮਿਆਂ ਤੋਂ ਹੀ ਬੰਦੇ ਨੇਮ ਨੂੰ ਬੜੀ ਤਰਜੀਹ ਦਿੰਦੇ ਰਹੇ। ਜਿਵੇਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪੰਜ ਬਾਣੀਆਂ ਦਾ ਨੇਮ ਦਿੱਤਾ ਹੈ ਨਾ, ਕਿ ਜਪਜੀ ਸਾਹਿਬ, ਜਾਪ ਸਾਹਿਬ, ਚੌਪਈ, ਸਵਈਏ, ਆਨੰਦ ਸਾਹਿਬ ਅੰਮ੍ਰਿਤ ਵੇਲੇ ਦਾ ਇਹ ਨੇਮ ਹੈ। ਸ਼ਾਮ ਨੂੰ ਸੋਦਾ ਰਹਿਰਾਸ ਸਾਹਿਬ ਦਾ, ਸੌਣ ਲੱਗਿਆਂ ਸੋਹਿਲੇ ਸਾਹਿਬ ਦਾ ਨੇਮ ਹੈ। ਪੁਰਾਤਨ ਸਮਿਆਂ ਤੋਂ ਜਿਹੜੇ ਰਿਸ਼ੀ ਮੁਨੀ ਸੀ ਨਾ, ਉਹਨਾਂ ਦਾ ਬੜਾ ਬੜਾ ਨੇਮ ਸੀ। ਉਹ ਅੱਧੀ ਰਾਤ ਦੋ ਪਹਿਰ ਰਾਤ ਗਿਆ ਉੱਠਦੇ ਸੀ ਬਾਰਾਂ ਕੁ ਵਜੇ, ਇਸ਼ਨਾਨ ਕਰਕੇ ਫਿਰ ਉਹਨਾਂ ਨੇ ਸਮਾਧੀ ਵਿੱਚ ਜੁੜਨਾ, ਨਾਮ ਜਪਣਾ, ਬੰਦਗੀ ਕਰਨੀ, ਬੜਾ ਬੜਾ ਨੇਮ ਉਹਨਾਂ ਦਾ ਜਿਹੜਾ ਉਹਨਾਂ ਨੇ ਆਪਣਾ ਬਣਾਇਆ ਹੁੰਦਾ ਸੀ। ਕਬੀਰ ਸਾਹਿਬ ਕਹਿੰਦੇ, ਜਿੰਨਾ ਮਰਜ਼ੀ ਕੋਈ ਨੇਮੀ ਹੋਵੇ, ਜਿੰਨਾ ਮਰਜ਼ੀ ਕੋਈ ਤੀਰਥਾਂ ਤੇ ਇਸ਼ਨਾਨ ਕਰਨ ਵਾਲਾ ਹੋਵੇ, ਜਿੱਦਾਂ ਦੇ ਮਰਜ਼ੀ ਉਹਨੇ ਵਰਤ ਰੱਖੇ ਹੋਣ, ਤੀਰਥ ਵਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ। ਕਹਿੰਦੇ ਸਾਰੇ ਉਹਦੇ ਵਿਅਰਥ ਹੋ ਜਾਂਦੇ ਨੇ, ਜਿਹੜਾ ਭੰਗ ਪੀਂਦਾ, ਜਿਹੜਾ ਸ਼ਰਾਬ ਪੀਂਦਾ, ਜਿਹੜਾ ਮਾਸ ਮਛਲੀ ਖਾਂਦਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਜੋੜਿਆ ਗੁਰੂ ਗ੍ਰੰਥ ਸਾਹਿਬ ਦੇ ਨਾਲ, ਤੇ ਅੰਤਮ ਵੇਲੇ ਉਪਦੇਸ਼ ਦਿੱਤਾ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਭੰਗ ਨਹੀਂ ਪੀਣੀ, ਤੇ ਲੋਕ ਕਹਿੰਦੇ ਇਤਿਹਾਸ ਦਾ ਹਵਾਲਾ ਦੇ ਕੇ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਭੰਗ ਪੀਂਦੇ ਸੀ। ਤੇ ਫਿਰ ਇਹਦਾ ਮਤਲਬ ਕਿ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਹੀਂ ਸੀ ਮੰਨਦੇ? ਨਹੀਂ, ਇਹ ਗਲਤ ਧਾਰਨਾ ਬਣਾ ਦਿੱਤੀ। ਰੋ ਵਿਚਾਰ ਗੁਰੂ ਨਾਨਕ ਸਾਹਿਬ ਨੂੰ ਜੋਗੀ।